ਰਾਜੇਵਾਲ ਸਾਹਿਬ ਮੇਰੇ ਨਾਲ। ਰਾਜੇਵਾਲ ਸਾਹਿਬ, ਅੱਠ ਮਤੇ ਅੱਜ ਪਾਸ ਕਰ ਦਿੱਤੇ ਗਏ, ਕਿਸ ਤਰੀਕੇ ਦੇ ਨਾਲ ਉਸ ਨੂੰ ਫਾਈਨਲ ਟੱਚ ਆ ਜਿਹੜਾ ਦਿੱਤਾ ਜਾਏਗਾ ਕੱਲ ਉਸ ਮੋਰਚੇ ਦੇ ਉੱਪਰ ਪਹੁੰਚ ਕੇ?
ਇਹ ਕੱਲ੍ਹ ਨੂੰ ਛੇ ਮੈਂਬਰੀ ਕਮੇਟੀ ਜਾ ਕੇ ਉਹਨਾਂ ਨੂੰ ਮਿਲੇਗੀ, ਗੱਲ ਕਰੇਗੀ ਤੇ ਉਹਨਾਂ ਨੂੰ ਸੱਦਾ ਦੇ ਕੇ ਆਏਗੀ ਵੀ ਆਓ ਆਪਾਂ ਪੰਦਰਾਂ ਤਰੀਕ ਨੂੰ ਇਕੱਠੇ ਬੈਠ ਕੇ ਮਿਲ ਕੇ ਬੈਠੀਏ ਔਰ ਜੋ ਡਿਫਰੈਂਸਿਸ ਨੇ ਉਹਨਾਂ ਨੂੰ ਸੌਰਟ ਆਊਟ ਕਰੀਏ ਤਾਂ ਕਿ ਇਕੱਠੇ ਲੜ ਸਕੀਏ।
ਇਸ ਤੋਂ ਪਹਿਲਾਂ ਵੀ ਤੁਸੀਂ ਪਟਿਆਲਾ ਦੇ ਵਿੱਚ ਇੱਕ ਮੀਟਿੰਗ ਇਸੇ ਦੇ ਰਿਗਾਰਡਿੰਗ ਕੀਤੀ ਸੀ, ਉਸ ਦੇ ਵਿੱਚੋਂ ਕੋਈ ਪੋਜ਼ਿਟਿਵ ਅਪਡੇਟ ਨਿਕਲ ਕੇ ਸਾਹਮਣੇ ਆਇਆ ਜੀ?
ਨਹੀਂ, ਉਸ ਵੇਲੇ ਹਾਲੇ ਵਿਚਾਲੇ ਲਟਕਦੀ ਆ ਗੱਲ, ਕਿਸੇ ਕੰਢੇ ਨਹੀਂ ਸੀ ਲੱਗੀ। ਹੁਣ ਦੇਖਦੇ ਹਾਂ, ਸਾਡੀ ਤਾਂ ਹਰ ਸੰਭਵ ਕੋਸ਼ਿਸ਼ ਹੋਏਗੀ। ਅੱਜ ਜਿਸ ਤਰ੍ਹਾਂ ਅਸੀਂ ਇੱਕ ਇਹ ਵੀ ਫੈਸਲਾ ਕਰ ਲਿਆ ਵੀ ਕੋਈ ਵੀ ਸਾਡੇ ਸਾਡੇ ਵੱਲੋਂ, ਐਸ ਕੇ ਐਮ ਵੱਲੋਂ ਕੋਈ ਵੀ ਜਥੇਬੰਦੀ, ਇਸ ਫੋਰਮ ਦਾ ਕੋਈ ਹਿੱਸੇਦਾਰ ਉਹਨਾਂ ਦੇ ਖਿਲਾਫ ਕਮੈਂਟ ਨਹੀਂ ਕਰੇਗਾ, ਨਾ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰੇਗਾ।
ਖਾਸ ਤਰੀਕੇ ਦੇ ਨਾਲ ਨਾ, ਕਿਉਂਕਿ ਜਿਹੜੇ ਡਿਫਰੈਂਸ ਸੀਗੇ ਲੱਗਦਾ ਕਿ ਉਹਨਾਂ ਨੂੰ ਦੂਰ ਕਰ ਪਾਉਂਗੇ?
ਇਹਦੇ ਨਾਲ ਫਰਕ ਪਏਗਾ?
ਜਿਸ ਤਰੀਕੇ ਦੇ ਨਾਲ ਛੇ ਮੈਂਬਰੀ ਕਮੇਟੀ, ਇਸ ਤੋਂ ਪਹਿਲਾਂ ਬਹੁਤ ਸਾਰੇ ਬਿਆਨ ਇੱਧਰ ਉੱਧਰ ਆਉਂਦੇ ਰਹੇ, ਉਹਨਾਂ ਨੂੰ ਭੁਲਾਉਣਾ ਪਏਗਾ ਬਹੁਤ ਸਾਰਿਆਂ ਨੂੰ।
ਨਹੀਂ, ਵੀ ਹੋਪ ਸੋ, ਕੁਝ ਠੀਕ ਨਿਕਲਣਾ ਚਾਹੀਦਾ। ਵਾਹਿਗੁਰੂ।
ਤਾਂ ਤੁਸੀਂ ਤੁਸੀਂ ਕੱਲ ਲੀਡ ਕਰ ਰਹੇ ਹੋ ਉਸ ਜਿਹੜੀ ਕਮੇਟੀ ਜਾ ਰਹੀ ਹੈਗੀ, ਕਿਉਂਕਿ ਗਿਆਰਾਂ ਵਜੇ ਦਾ ਸਮਾਂ ਜਿਹੜਾ ਦਿੱਤਾ ਗਿਆ ਖਨੌਰੀ ਬਾਰਡਰ ਤੇ ਪਹੁੰਚਣ ਦਾ।
ਨਹੀਂ, ਮੇਰੇ ਮੇਰੇ ਵੱਡੇ ਭਰਾ ਦੀ ਡੈਥ ਹੋ ਗਈ, ਉਹਨਾਂ ਦਾ ਭੋਗ ਹੈ ਕੱਲ੍ਹ ਨੂੰ, ਮੈਂ ਨਹੀਂ ਜਾ ਸਕਾਂਗਾ। ਮੇਰੀ ਜਥੇਬੰਦੀ ਵੱਲੋਂ ਕਿਸੇ ਦੀ ਡਿਊਟੀ ਲਾਵਾਂਗੇ। ਮੈਂ ਤਾਂ ਕੱਲ੍ਹ ਨੂੰ ਮੇਰੀ ਮਜਬੂਰੀ ਹੈ, ਆਪਣੇ ਭਰਾ ਦੇ ਭੋਗ ਤੋਂ ਤਾਂ ਮੈਂ ਮਿਸ ਨਹੀਂ ਕਰ ਸਕਦਾ।
ਨਹੀਂ ਨਹੀਂ, ਉਹ ਉਹ ਵੀ ਜ਼ਰੂਰੀ ਹੈ ਜੀ।
ਹਾਂ,
ਡੱਲੇਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ, ਕੇਂਦਰ ਸਰਕਾਰ ਨੂੰ ਵੀ ਅੱਜ ਅਪੀਲ ਕੀਤੀ ਗਈ ਹੈ ਕਿ ਮੰਗਾਂ ਜਿਹੜੀਆਂ ਉਹਨਾਂ ਤੇ ਮੰਨਿਆ ਜਾਣ, ਮੀਟਿੰਗਾਂ ਸ਼ੁਰੂ ਕੀਤੀਆਂ ਜਾਣ। ਮੀਟਿੰਗਾਂ ਦੇਰ ਤੋਂ ਰੁਕੀਆਂ ਹੋਈਆਂ ਨੇ, ਫਰਵਰੀ ਮਹੀਨੇ ਤੋਂ ਉਹਨਾਂ ਦੀ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਕੋਈ ਮੀਟਿੰਗ ਨਹੀਂ ਹੋਈ।
ਅਸਲ ਵਿੱਚ ਮੈਨੂੰ ਲੱਗਦਾ ਵੀ ਇੱਥੇ ਸਰਕਾਰ ਨਾਂਅ ਦੀ ਕੋਈ ਚੀਜ਼ ਨਹੀਂ, ਇਹ ਤਾਂ ਕਾਰਪੋਰੇਟਸ ਨੇ। ਤੁਸੀਂ ਮੈਂ ਜਿਹੜੀ ਇੱਥੋਂ ਵੀ ਕਹੇ ਪਹਿਲਾਂ ਕਹੀ ਗੱਲ, ਕਾਰਪੋਰੇਟਸ ਕੀ ਕਰਦੇ ਨੇ ਜੀ? ਅੱਜ ਐਲਨ ਮਸਕ, ਬਿਲ ਗੇਟਸ ਉਹਦਾ ਕੰਨ ਮਰੋੜੀ ਜਾਂਦੇ ਨੇ ਅਮਰੀਕਾ ਦੇ ਹੋਣ ਵਾਲੇ ਰਾਸ਼ਟਰਪਤੀ ਦੇ, ਤੇ ਸਾਡਾ ਪ੍ਰਧਾਨ ਮੰਤਰੀ ਮੋਦੀ ਇਹ ਅੰਬਾਨੀ ਅਡਾਨੀਆਂ ਦੀ ਝੋਲੀ 'ਚ ਹੈ। ਅਸਲ ਤਾਂ ਸਰਕਾਰ ਕਾਰਪੋਰੇਟਸ ਦੀ ਹੈ ਨਾ, ਲੜਾਈ ਤਾਂ ਉਹਦੇ ਨਾਲ ਲੜਨੀ ਪਏਗੀ। ਔਰ ਆਉਣ ਵਾਲੇ ਸਮੇਂ 'ਚ ਅੱਜ ਲੋਕਾਂ ਨੂੰ ਅਸੀਂ ਆਗਾਹ ਕੀਤਾ ਵੀ ਇਹ ਬਹੁਤ ਵੱਡੀ ਲੜਾਈ ਹੈ, ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਸਗੋਂ ਜਿਹੜਾ ਸਾਡਾ ਇੱਥੇ ਬਿਜ਼ਨਸ ਕਮਿਊਨਿਟੀ ਹੈ, ਦੁਕਾਨਦਾਰ ਭਰਾ ਨੇ, ਉਹਨਾਂ ਕੋਲ ਵੀ ਮੈਂ ਤਾਂ ਆਪਣੇ ਸਾਥੀਆਂ ਨੂੰ ਕਿਹਾ ਵੀ ਸਲਾਹ ਕਰੋ, ਆਪਾਂ ਇੱਕ ਮੁਹਿੰਮ ਚਲਾਈਏ, ਫਿਰ ਸਾਰੇ ਵਰਗਾਂ ਦੇ ਕੋਲ ਜਾਈਏ, ਉਹਨਾਂ ਨੂੰ ਕਹੀਏ ਵੀ ਇੱਕ ਇੱਕ ਕਰਕੇ ਸਭ ਨੂੰ ਖਾ ਜਾਣਾ ਇਹਨਾਂ ਨੇ। ਆਹ ਜਿਹੜਾ ਅੰਦੋਲਨ ਹੈ ਇਹ ਤਾਂ ਸਾਰੇ ਦੂਜੇ ਵਰਗਾਂ ਦੇ ਸਾਹਮਣੇ ਇੱਕ ਕੰਧ ਹੈ, ਜੇ ਉਹਨਾਂ ਨੇ ਇਹ ਕੰਧ ਢਾਹ ਦਿੱਤੀ ਤਾਂ ਇਹ ਬਾਕੀ ਦੇ ਲੋਕਾਂ ਨੇ ਇੱਕ ਦਿਨ ਨਹੀਂ ਖੜਨਾ।
ਰਾਜੇਵਾਲ ਸਾਹਿਬ, ਇੱਕ ਕਮੇਟੀ ਬਣਾਈ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ, ਉਹਨਾਂ ਦੇ ਵੱਲੋਂ ਵੀ ਡੱਲੇਵਾਲ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਗਈ, ਤੁਹਾਨੂੰ ਵੀ ਉਹਨਾਂ ਨੇ ਸੱਦਾ ਦਿੱਤਾ ਸੀ ਕਿ ਸਾਨੂੰ ਆ ਕੇ ਮਿਲੋ, ਦੱਸੋ ਕਿਸ ਤਰੀਕੇ ਦੇ ਨਾਲ ਕਮੇਟੀ ਕੰਮ ਕਰ ਸਕਦੀ ਹੈ। ਤੁਸੀਂ ਉਸ ਕਮੇਟੀ ਦੇ ਸਾਹਮਣੇ ਨਹੀਂ ਗਏ, ਉਹਨਾਂ ਨੂੰ ਕੋਈ ਸੁਜੈਸ਼ਨ ਨਹੀਂ ਦੇਣ ਗਏ, ਉਹਦਾ ਕੀ ਕਾਰਨ ਰਿਹਾ ਔਰ ਕੀ ਲੱਗਦਾ ਕਿ ਕਮੇਟੀ ਕਾਰਗਰ ਨਹੀਂ ਹੈ?
ਨਹੀਂ, ਅਸਲ ਵਿੱਚ ਅਸੀਂ ਪਹਿਲਾਂ ਸੋਚਿਆ ਸੀ ਵੀ ਅਸੀਂ ਕਮੇਟੀ ਅੱਗੇ ਪੇਸ਼ ਹੋਈਏ। ਜਦੋਂ ਉਹਦੇ ਅਧਿਕਾਰ ਖੇਤਰ ਨੂੰ ਘੋਖਿਆ ਤਾਂ ਸਾਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਪੱਲੇ ਕੱਖ ਨਹੀਂ, ਉਹ ਤਾਂ ਸਿਰਫ ਡੱਲੇਵਾਲ ਸਾਹਿਬ ਦਾ ਵਰਤ।
ਗੱਲਬਾਤ ਜਾਰੀ ਰੱਖਣਾ ਹੈ।